ਆਈਂ ਕਹਾਂਗੇ, ਸਾਡੀ ਰੀਸ ਕਰ ਰਹੀਆਂ ਹੋਣ।
ਨਾ, ਗੋਦੀ ਦਾ ਚੱਕ ਲੂੰ ਭਤੀਜੜਾ ਹੈ।
ਉਹ ਪਿੱਛੋਂ ਕਹੂਗਾ ਨਾ ਫਿਰ।
ਫਿਰ ਮੈਂ ਤਾਂ ਸਹੀ।
ਉਹ ਪਹਿਲਾਂ ਕਹੂਗਾ ਵੀ ਬਾਲਕ ਨੂੰ।
ਹਾਂ, ਪੇਕੇ ਦਾ ਵਸਣ ਕੁਮਾਰੀਆਂ। ਹਾਂ, ਪੇਕੇ ਦਾ ਵਸਣ ਕੁਮਾਰੀਆਂ, ਓਥੇ ਕੀ ਕੰਮ ਤੇਰਾ ਗੋਰੀਏ, ਓਥੇ ਕੀ ਕੰਮ ਤੇਰਾ।
ਪੇਕੇ ਦਾ ਵਸਣ ਕੁਮਾਰੀਆਂ, ਓਥੇ ਕੀ ਕੰਮ ਤੇਰਾ ਗੋਰੀਏ, ਓਥੇ ਕੀ ਕੰਮ ਤੇਰਾ।
ਪੇਕੇ ਦਾ ਰਹਿਣ ਕੁਮਾਰੀਆਂ ਬਥੇਰਾ।
ਪਾਈਆਂ ਦੇ ਧੋਊਂਗੀ ਕੱਪੜੇ, ਓਥੇ ਕੰਮ ਬਥੇਰਾ, ਨੌਕਰਾ, ਓਥੇ ਕੰਮ ਬਥੇਰਾ।
ਪਾਈਆਂ ਦੇ ਧੋਊਂਗੀ ਕੱਪੜੇ, ਓਥੇ ਕੰਮ ਬਥੇਰਾ, ਨੌਕਰਾ, ਓਥੇ ਕੰਮ ਬਥੇਰਾ। ਕੰਮ ਬਥੇਰਾ, ਕੰਮ ਬਥੇਰਾ।
ਸੋਚੀ ਜਾਂਦੀ ਆਵਾਜ਼।
ਕਰੀ ਬੈਠੀ ਹੈਗੀ। ਹੋਰ ਤੇਰਾ ਹੱਕ ਹੈਗਾ ਮਾਸੀ ਗੀਤ ਲਾਉਣ ਦਾ। ਹੁਣ ਵੀ ਗਾ ਸਾਡੇ ਸਾਹਮਣੇ। ਅਸੀਂ ਤਾਂ ਸੁਣੇ ਨਹੀਂ ਹੈਗੇ, ਸਾਨੂੰ ਵੀ ਸੁਣਾ ਦੇ।
ਜੂਗਾ ਮੇਰਾ ਗੋਰੀਏ।
ਸਾਨੂੰ ਤਾਂ ਇੰਨਾ ਚਾਅ ਹੁੰਦਾ ਸਾਡੇ ਘਰੀਂ ਵਿਆਹ ਹੁੰਦਾਗਾ।
ਜੂਗਾ ਮੇਰਾ।
ਗੋਦੀ ਦਾ ਚੱਕ ਲੂੰ ਭਤੀਜੜਾ, ਉਂਗਲੀ ਲਾ ਲੂੰਗੀ ਤੇਰਾ, ਨੌਕਰਾ, ਉਂਗਲੀ ਲਾ ਲੂੰਗੀ ਤੇਰਾ।
ਭਤੀਜੜੇ ਦਾ ਗੋਦੀ ਲਾ ਲੂੰਗੀ।
ਭਤੀਜੇ ਦਾ।
ਕੌਣ ਨੇ? ਤੁਸੀਂ ਚੱਲੀ ਚੱਲੋ, ਆਪਦਾ ਘੋੜਾ ਭਜਾਈ ਰੱਖੋ, ਕੋਈ ਮਰਜ਼ੀ ਹੋਵੇ।
ਮੰਮੀ ਤਾਂ ਕਰੇ।
ਭਤੀਜੜੇ ਦਾ ਗੋਦੀ ਚੱਕ ਲੂੰ ਭਤੀਜੜਾ, ਉਂਗਲ ਲਾ ਲੂੰ।
ਬਾਲਕ ਲਾ
ਬਾਲਕ ਲਾ ਲਾ।
ਉਂਗਲ ਲਾ ਲੂੰ ਤੇਰਾ।
ਗੋਦੀ ਚੱਕ ਲੂੰ ਭਤੀਜੜਾ, ਲਾ ਲੂੰ
ਮੈਂ ਤਾਂ ਪਰ ਬੰਗਲਾ ਹੁੰਦਾ।
ਉਂਗਲੀ ਲਾ
ਉਹੀ ਦੁਬਾਰਾ ਤੋਂ ਗਾਣ ਲੱਗ ਗਿਆ।
ਹੈਂ? ਅੰਬਾਂ ਦੀ ਟਾਹਣੀ ਨਾਲ ਘੋੜਾ ਬੰਨ੍ਹ ਲਿਆ।
ਹਾਂ।
ਟੀਕਾ ਕਰਾ ਕੇ ਦੇ ਗਿਆ, ਖਾ ਗਿਆ, ਜਾ ਗਿਆ। ਹਾਂ, ਕਹਿੰਦੀ ਹੈ, ਕਿਵੇਂ ਕਹਿੰਦੇ ਨੀ, ਕਿਵੇਂ?
ਮੈਨੂੰ ਤਾਂ ਆਉਂਦਾ
ਹਾਂ, ਅੰਬ ਦੀ ਟਾਹਣੀ।
ਅੰਬ ਦੀ ਟਾਹਣੀ ਨਾਲ ਘੋੜਾ ਬੰਨ੍ਹ ਛਾਪੇਦਾਰ
ਉਹ ਬੇਬੇ ਨੂੰ ਆਉਂਦਾ, ਮਾਸੀ ਨੂੰ ਆਉਂਦਾ।
ਸੱਪ ਨਹੀਂ ਗਿਆ ਹਨਾ।
ਹੁਣ ਤਾਂ ਕੁਛ ਨਹੀਂ ਆਉਂਦਾ ਹੈਗਾ, ਹੁਣ ਤਾਂ ਕੁਛ ਵੀ ਨਹੀਂ ਆਉਂਦਾ। ਉਹ ਤਾਂ ਆਪਣੇ ਮੁੰਡੇ ਦੇ ਵਿਆਹ ਨੂੰ ਵੀ ਨਹੀਂ ਨੱਚੀ ਹੈਗੀ, ਹੋਰ ਤਾਂ ਕਿਹਦੇ ਵਿਆਹ ਨੂੰ ਨੱਚੂ? ਇਹਨੇ ਕਦੇ ਅੱਜ ਤੱਕ, ਕਹਿੰਦੀ ਮੈਨੂੰ 30 ਸਾਲ ਹੋ ਗਏ ਆਈ ਨੂੰ, ਕਦੇ ਇਹਨੇ ਨੱਚਣ ਦਾ ਉਹ ਨਹੀਂ ਤੋੜਿਆ ਹੈਗਾ ਵੀ ਨੇਮ ਤੋੜਤਾ ਵੀ ਮੈਂ ਕਿਸੇ ਦੀ ਬੋਲੀ 'ਚ ਵਿਆਹ 'ਚ ਨੱਚ, ਮੈਂ ਇੱਕ ਬੋਲੀ ਵੀ ਪਾ ਕੇ।
ਗੇੜਾ ਵੀ ਨਹੀਂ ਦਿੰਦੇ ਹੈਗੇ।
ਹਾਂ।
ਗੇੜਾ ਵੀ ਨਹੀਂ ਦਿੰਦੇ। ਅੰਦਰ ਵੜ ਕੇ ਗੇੜਾ ਕਮਰੇ 'ਚ ਦੇ ਕੇ ਦੇ ਦੇ ਬਾਹਰ।
ਕਿਵੇਂ ਸੀਸੇ ਵਾਂਗੂ ਚਮਕ।
ਮਾਸ ਲਿਆ ਦੇ। ਜੋ ਇਹਨਾਂ ਨੂੰ ਗੱਲ ਕਿ ਜੋਕ ਦੀ ਲਿਆ ਦੋ ਜੀ, ਜੋਕ ਦੀ ਲਿਆ ਦੋ ਜੀ ਬਸ। ਰਾਜਾ ਕੀੜੀ ਦਾ ਮਾਸ ਲਿਆ ਦੋ, ਲਿਆ ਦੋ ਜੀ ਬਸ।
ਆਪ ਚੱਲੇ ਪਰਦੇਸ
ਰਾਜਾ ਕੀੜੀ ਦਾ ਮਾਸ ਲਿਆ ਦੋ, ਜੋਕ ਦੀ ਲਿਆ ਦੋ ਜੀ ਪਸਲੀ। ਰਾਜਾ ਕੀੜੀ ਦਾ ਮਾਸ ਲਿਆ ਦੋ, ਜੋਕ ਦੀ ਲਿਆ ਦੋ ਜੀ ਪਸਲੀ।
ਕੀੜੀ ਦਾ ਮਾਸ ਨਹੀਂ,
ਕੀੜੀ ਦਾ।
ਕੀੜੀ ਦਾ।
ਕੀੜੀ ਦਾ ਮਾਸ ਲਿਆ।
ਜੋਕ ਦੀ ਪਸਲੀ।
ਰਾਣੀ ਕੀੜੀ ਦਾ ਮਾਸ ਨਾ ਮਿਲਦਾ, ਜੋਕ ਦੀ ਮਿਲਦੀ ਨਾ ਪਸਲੀ। ਰਾਣੀ ਕੀੜੀ ਦਾ ਮਾਸ ਨਾ ਮਿਲਦਾ, ਜੋਕ ਦੀ ਨਾ ਮਿਲਦੀ ਪਸਲੀ।
ਤਿਆਰ ਪਿਆ ਹਨੀ ਤੇ ਰਾਜ ਨੇ ਲਿਆਂਦਾ ਮੈਨੂੰ।
ਕੀ?
ਮਾਸ ਕਾਹਦਾ ਮੰਗਦੀ?
ਹਾਏ ਲਵਾ ਦੋ ਜੀ ਪੌੜੀਆਂ, ਰਾਜਾ ਧਰਤੀ ਦਾ ਨਾਪ ਲਿਆ ਦੋ, ਲਵਾ ਦੋ ਜੀ ਪੌੜੀਆਂ।
ਧਰਤੀ ਦਾ ਨਾਪ ਲਿਆ।
ਰਾਣੀ ਧਰਤੀ ਦਾ ਨਾਪ ਇਹਦਾ ਮਿਲਦਾ। ਰਾਣੀ ਧਰਤੀ ਦਾ ਨਾਪ ਨਾ ਮਿਲਦਾ, ਅਮਰ ਨਾ ਲੱਗਦੀਆਂ ਜੀ ਪੌੜੀਆਂ। ਰਾਣੀ ਧਰਤੀ ਦਾ ਨਾ ਪੇ ਨਾ ਮਿਲਦਾ, ਅੰਬਰ ਨਾ ਲੱਗਦੀਆਂ ਕੋਈ ਪੌੜੀਆਂ।
ਟੋਪੀ ਦੇਣ ਵਾਲੀ ਇਹਦੇ ਸਿਰ ਤੇ, ਠੰਡ ਆ ਗਈ।
ਕਹਿੰਦਾ ਤੈਨੂੰ ਤਾਂ ਤਿਆਰ ਹੈ, ਸਾਨੂੰ ਵੀ ਭੁੱਲ ਜਾ।
ਰਾਣੀ ਆਪ ਚਲੇ ਪਰਦੇਸ, ਜੋ ਮੰਗਣਾ ਸੋ ਮੰਗ ਲੈ। ਰਾਣੀ ਆਪ ਚਲੇ ਪਰਦੇਸ, ਜੋ ਮੰਗਣਾ ਸੋ ਮੰਗ ਲੈ। ਰਾਜਾ ਚੀੜੀਆਂ ਦਾ ਦੁੱਧ ਲਿਆ ਦੋ, ਚੀੜੀਆਂ ਦਾ ਦੁੱਧ ਲਿਆ ਦੋ, ਨੱਚਦੀ ਲਿਆ ਦੋ ਨੀ ਕੜਨੀ। ਦੁੱਧ ਨਾ ਮਿਲਦਾ, ਕੰਚ ਦੀ ਮਿਲਦੀ ਨਾ ਕੜਨੀ ਰਾਣੀ। ਚੀੜੀਆਂ ਦਾ ਦੁੱਧ ਨਾ ਮਿਲਦਾ, ਕੰਚ ਦੀ ਨਾ ਮਿਲਦੀ ਕੜਨੀ।
ਹੋਰ।
ਕਰਨਗੇ ਹੌਲੀ ਹੌਲੀ ਸਟਾਰਟ ਹੋਣਗੇ ਹਲੇ ਤਾਂ।
ਹੂੰ।
ਲੈ ਵੀ ਪਰੇ ਹੀ ਬਜੇ ਕਰ ਰਾਜੂ ਅਜੇ।
ਨਹੀਂ, 9 ਵਜੇ ਆਊਗਾ ਡੈਡੀ।
ਹਾਲੇ ਕਿੱਥੇ?
ਵੱਜਣ ਵਾਲੇ ਨੇ, 10 ਮਿੰਟ ਰਹਿ ਗਏ।
ਆਉਣਗੇ ਸਾਰੇ।
ਨਹੀਂ, 10 ਮਿੰਟ ਰਹਿ ਗਏ, ਦੇਖ ਲਾ।
ਬਾਹਰ ਬੂਰ ਖੋਲੇਂਗੇ ਚੰਗਾ।
ਹੋਰ ਫਿਰ ਬਾਹਰ ਖੋਲੂ ਆਉਂਦਾ ਨਹੀਂ ਤਾਂ ਘਰੇ ਹਾਜ਼ਰ ਹੋਣੇ ਚਾਹੀਦੇ। ਆ ਜਾ ਚੱਲ।
ਹਟ ਜਾ, ਬੋਲ ਲੈ ਜਾ।
ਆ ਤੂੰ ਰੇਗਾ।
ਵਿੱਚ ਗੁਜਰੀ ਦੀ ਪੀ ਗਏ ਤੇ
ਮਾਇਆ ਬੇਲੀਆ ਵੇ ਕੋਈ ਵਿੱਚ ਗੁਜਰੀ।
ਬਹਿ ਜਾ ਪੁੱਤ, ਚਾਚਾ ਗਾ।
ਹਾਂ, ਹੋ ਗਈ। ਗਾ ਕੇ ਦੇਖ ਲਈ ਤੂੰ।
ਸਾਰੀਆਂ ਲੱਗ ਜੋ।
ਉੱਚੀਆਂ ਨੀਵੀਆਂ ਕਰ
ਸਾਰੀਆਂ।
ਹਾਂ, ਵਿੱਚ ਗੁਜਰੀ ਦੀ।
ਬੇਲੀ ਵਾਲੇ ਨੇ ਕਹਿ ਦੀ।
ਬੇਲੀਆਂ ਤਾਂ ਲੱਗ
ਹੋਰ।
ਦੋ ਜਣੇ ਵੇ ਕੋਈ ਰਾਜਾ ਦੇਵ ਜੀ ਮਾਇਆ, ਬੇਲੀਆ ਵੇ ਕੋਈ ਰਾਜਾ ਦੇਵ ਜੀ
ਤੂੰ ਗਾ ਤੇ ਚੱਲ ਥੋੜਾ ਗਾਇਆ ਕਰੋ ਤੁਸੀਂ, ਜ਼ਿਆਦਾ
ਇਹ ਭੁੱਲ ਜਾਂਦੀਆਂ ਨੇ, ਥੋੜਾ ਥੋੜਾ ਜਿਹਾ ਟੱਪਾ ਜਿਹਾ ਗਾਉਣ। ਇਹ ਤਾਂ ਅਣਜਾਣ ਨੇ।
ਥੋੜੇ ਅੱਖਰ ਲੰਬੇ ਨੇਗੇ।
ਉਹ ਨਹੀਂ ਆਈ ਤੁਹਾਡੀ ਬੀਬੀ, ਨਹੀਂ ਆਈ ਗੀ ਤਾਂ ਉਹ ਵੀ ਵਧੀਆ ਗਾਉਂਦੀ ਆ, ਪਰ ਉਹਦੀ ਆਵਾਜ਼ ਜੀ ਉਹ ਆ। ਬਿਮਾਰ ਹੋ ਰਹੀ ਆ। ਅੱਛਾ।
ਤੜਕੇ 3 ਵਜੇ
ਉਹਦੇ ਕੀ ਉਹ
ਸੱਸ ਦੀਆਂ ਕਰਦੇ ਬਾਲੀਆਂ, ਮੇਰਾ ਵੀ ਕਰਦੀ ਰਵੀ ਹਾਰ ਵੇ।
ਹੋਰ ਹੋਰ ਫਰੀ ਦੀ ਵੀਡੀਓ ਬਣਦੀ ਆ ਸਮਾਂ ਤੇ ਦਸ ਤੇਲ ਚੋਇਆ ਕਰ ਜਦੋਂ ਮੈਂ ਆਉਣੀ ਆ। ਚੱਲ ਪਿਆ ਤੇ ਨੈਟ ਹੀ ਨਹੀਂ ਚੱਲ, ਕੀ ਹੋ ਗਿਆ?
ਆਉਣਗੇ ਆਉਣਗੇ।
ਬੇਲੀਆ ਵੇ ਕੋਈ ਮੇਰਾ ਦਮ ਕੇ ਹਾਰੀ ਵੇ। ਕੋਠੇ ਹੇਠਾਂ ਕੋਠੜੀ ਕੋਈ ਹੇਠਾਂ ਦਬੇ ਤੰਦੂਰ ਮਾਇਆ। ਬੇਲੀਆ ਵੇ ਕੋਈ ਹੇਠਾਂ ਦਬੇ ਤੰਦੂਰ ਵੇ। ਵੇ ਕੋਈ ਕਰ ਕਰਨਾ ਪੂਰ ਮਾਇਆ। ਬੇਲੀਆ ਵੇ ਕੋਈ ਪਰ ਕਰਨਾ ਰੋਰ ਵੇ। ਸੱਸ ਦੇ ਜਾਏ ਖਾ ਗਏ ਵੇ ਕੋਈ ਆਵੜੀ ਜਾਏ।
ਕਹਿੰਦੀਆਂ ਲੱਗਦਾ ਸੀ ਕਰ ਦਿੰਦੀਆਂ।
ਦੇ ਜਾਏ ਖਾ ਗਏ ਕੋਈ ਅਮੜੀ ਦੇ ਦੂਰ ਮਾਇਆ
ਜਾਈ ਤਿੰਨ ਟਾਈਮ ਖਾਂਦੇ।
ਇੱਥੇ ਹੀ ਬੈਠੋ।
ਕਈ ਸਾਡੇ ਤਾਂ ਸੱਸ ਦੇ ਜਾਈ ਵੀ ਤਿੰਨ ਟਾਈਮ ਖਾਂਦੇ।
ਪਕਾ ਪਕਾ ਦੇ ਰਹੀ ਆ, ਫਿਰ ਉਹ ਤਾਂ ਦੂਰੀ ਦੀਆਂ ਬਿੱਲੀਆਂ ਖਾ ਕੇ ਫਿਰ ਢਿੱਡ ਵਿੱਚ ਉੱਠਿਆ ਸੀ।
ਕਿੱਥੇ ਸਾਡੇ ਤਾਂ ਥਾਲ।
ਕੱਚੀਆਂ ਬਿੱਲੀਆਂ ਖਾ ਗਏ, ਕੋਈ ਢਿੱਡ ਵਿੱਚ ਉੱਠਿਆ ਸੂਰ ਮਾਇਆ। ਵੇਲੀਆ ਵੇ, ਕੋਈ ਢਿੱਡ ਵਿੱਚ ਉੱਠਿਆ ਸੂਰ ਵੇ।
ਇਹ ਕੰਮ ਤਾਂ ਬਾਈ ਮਾੜਾ ਹੈਗਾ।
ਸੱਸ ਦੀਆਂ ਨੂੰ ਖਵਾਈਆਂ ਨੇ ਕੱਚੀਆਂ ਬਿੱਲੀਆਂ।
ਸੱਸ ਦੀ ਨੂੰਹ ਦੇ
ਖਾ ਗਏ ਵੇ, ਢਿੱਡ ਵਿੱਚ ਉੱਠਿਆ।
ਮੈਂ ਕਹਿੰਦਾ ਵੀ ਮੇਰੇ ਜਾਏ ਕੱਚੀ ਪੱਕੀਆਂ ਖਾ ਕੇ ਖਾ ਸੱਸ।
ਚਲੋ ਕਰੋ ਕਰੀ ਹੋ ਜਾਏ, ਚਲੋ।
ਹੁਣ ਗਾਈ ਜਾਓ ਹੁਣ।
9 ਵੱਜ ਗਏ ਹੁਣ।
9 ਵੱਜ ਕੇ ਬੇਬੇ।
ਅਸੀਂ 7 ਵਜੇ ਆ ਕੇ 2 ਘੰਟੇ ਲਾ ਜਾ ਕਰੋ। ਕਾਹ ਦਿਨ ਦਵਾਉਂਗੀ ਮਾਸੀ ਗੀਤ?
ਅੱਜ 7 ਦਿਨ ਹੀ ਤੇ।
ਕੜਾਹੀ ਵਾਲੇ ਦਿਨ ਸੱਚ ਲੈ।
ਦਿਨ ਤਾਂ ਗਿਆ।
ਰੋਟੀ ਵਾਲੇ ਦਿਨ ਤਾਂ ਕਿਸੇ ਨੇ ਗਾਉਣੀ ਨਹੀਂ ਹੈਗੇ, ਡੀਜੇ ਚੱਲ ਪੈਣਗੇ।
ਅੱਜ 8 ਤਰੀਕ ਹੈ।
ਚਲੋ 5 ਦਿਨ ਤਾਂ ਅਸੀਂ ਔਖੇ ਸੌਖੇ ਆਈ ਆਏ।
ਇੰਨੇ ਕੁ ਦਿਨ ਰਹਿ ਗਏ ਬਸ, 7 ਤੋਂ ਬਾਅਦ।
ਉਹ ਤਾਂ ਮੈਨੂੰ ਕਹਿੰਦੀ ਨਹੀਂ ਮੈਡਮ ਤਾਂ ਗੀਤ ਗਾ ਕੇ ਭਾਈ ਹੁਣ ਗੁੜ ਵੰਡਣ ਦਾ ਵਿਹਾਰ ਹੈਗਾ ਸਾਡੇ ਪਿੰਡਾਂ 'ਚ, ਫਿਰ ਗੁੜ ਵੰਡਿਆ ਜਾਂਦਾਗਾ, ਪਹਿਲਾਂ ਗੀਤ ਗਾਏ ਜਾਂਦੇ।
ਠੰਡ ਲੱਗੀ ਵੀ ਹੈ। ਇੱਕ ਤਾਂ ਬਾਹਰ ਠੰਡ ਲੱਗੀ ਹੈ, ਉਹ ਤਾਂ ਲੱਗਦੀ ਹੈ ਠੰਡ, ਉਹ ਨਹੀਂ ਲੱਗਦੀ। ਲਾ ਤੇਰਾ ਆ ਤੇਰਾ।
ਅਰਸਾਈ ਹੁਣ ਭਰਾਈ ਆ ਕਿ ਮਾਸੀ? ਅਰਸਾਈ ਹੁਣ ਭਰਾਈ ਆ?
ਹਾਂ, ਹੁਣ ਭਰਾਈ ਹੈ।
ਅੱਛਾ, ਆ ਥੱਲੇ ਖੁੱਲ ਜਾ ਹੁਣੇ।
ਸਾਡੇ ਉਹਨਾਂ ਦਾ ਪਾ ਚਾਰ ਤਿੰਨਾਂ ਦਾ, ਹਾਂ ਇਹ।
ਹਾਂ, ਪਾ ਦੇ। ਹਾਂ, ਸਾਡੇ ਵੀ ਅਸੀਂ ਹੈਂਡਲ ਨਹੀਂ ਲਵਾਏ, ਅਸੀਂ ਨੇ ਵੀ ਆਈ ਲਵਾਈ ਨਾ। ਅਸੀਂ।